ਤੁਹਾਡਾ ਸਾਰਿਆਂ ਦਾ ਸਵਾਗਤ ਹੈ ਪ੍ਰੋਫੈਸਰ ਸਾਹਿਬ ਸਿੰਘ ਟੀਕਾਕਾਰ YouTube channel ਵਿੱਚ। ਮੈਂ ਹਾਂ ਜੀ ਪ੍ਰੋਫੈਸਰ ਸਾਹਿਬ ਸਿੰਘ ਜੀ ਦੀ ਦੋਹਤਰੀ ਡਾਕਟਰ ਹਰਸ਼ਿੰਦਰ ਕੌਰ, ਚਾਈਲਡ ਸਪੈਸ਼ਲਿਸਟ ਪਟਿਆਲੇ ਤੋਂ। ਸਾਧ ਸੰਗਤ ਜੀ, ਅੱਜ ਆਪਾਂ ਝਾਤ ਮਾਰਦੇ ਹਾਂ ਪ੍ਰੋਫੈਸਰ ਸਾਹਿਬ ਸਿੰਘ ਜੀ ਦੇ ਜ਼ਿੰਦਗੀ ਦੇ ਇੱਕ ਵੱਖਰੇ ਪਹਿਲੂ ਤੇ। ਮੇਰੇ ਪਾਪਾ ਜੀ ਪ੍ਰੋਫੈਸਰ ਪ੍ਰੀਤਮ ਸਿੰਘ ਜੀ, ਜੋ ਉਹਨਾਂ ਨਾਲ ਅਕਸਰ ਮਿਲਦੇ ਤੇ ਬਹੁਤ ਨੇੜਤਾ ਵਾਲਾ ਉਹਨਾਂ ਦਾ ਸੰਬੰਧ ਸੀ ਤੇ ਬਹੁਤ ਚੀਜ਼ਾਂ ਆਪੋ ਵਿੱਚ ਉਹ ਵਿਚਾਰ ਵਟਾਂਦਰੇ ਦੇ ਦੌਰਾਨ ਲੱਭਦੇ, ਫਿਰ ਕੁਝ ਤਬਦੀਲੀਆਂ ਲਿਆਉਂਦੇ, ਫਿਰ ਕੁਝ ਰਲ ਮਿਲ ਕੇ ਉਸ ਸੋਚ ਦੇ ਵਿੱਚੋਂ ਜੋ ਵੀ ਕੁਝ ਨਿਕਲਦਾ, ਉਹਦੇ ਨਾਲ ਇੱਕ ਵੱਖ ਪਹਿਲੂ ਪ੍ਰੋਫੈਸਰ ਸਾਹਿਬ ਸਿੰਘ ਜੀ ਦੀ ਜ਼ਿੰਦਗੀ ਦਾ ਵੀ ਉੱਭਰ ਕੇ ਆਉਂਦਾ। ਉਹਨਾਂ ਦੇ ਕੋਲ ਜੇ ਕੋਈ ਖੜ੍ਹਾ ਹੋਇਆ ਤਾਂ ਉਸ ਨੂੰ ਸਪਸ਼ਟ ਰੂਪ ਵਿੱਚ ਪਤਾ ਹੋਏਗਾ ਕਿ ਕਿਸ ਢੰਗ ਨਾਲ ਗਰੀਬੀ ਦੇ ਵਿੱਚੋਂ ਉਹ ਪਲੇ ਹੋਏ, ਪਰ ਫਿਰ ਵੀ ਹਰ ਕਿਸਮ ਦੇ ਦੁੱਖ ਨੂੰ, ਪੀੜ ਨੂੰ, ਹਿਰਖ ਨੂੰ, ਤਰਸ ਨੂੰ ਕਿਤੇ ਲਾਂਭੇ ਰੱਖ ਕੇ ਉਹਨਾਂ ਨੇ ਜ਼ਿੰਦਗੀ ਦਾ ਇੱਕ ਮਿਸ਼ਨ ਬਣਾ ਲਿਆ ਹੋਇਆ ਸੀ ਕਿ ਇਹ ਸਾਰੀਆਂ ਸੋਚਾਂ ਕਿਤੇ ਉਸਾਰੂ ਸੋਚ ਵਿੱਚ ਵਿਘਨ ਨਾ ਪਾ ਦੇਣ। ਸੋ ਉਹਨਾਂ ਨੇ ਆਪਣੀ ਜ਼ਿੰਦਗੀ ਨੂੰ ਇੱਕ ਵੱਖ ਰਾਹ ਦਿਖਾਇਆ, ਜੋ ਸੱਚਾ ਸੁੱਚਾ ਸੰਜਮੀ ਤੇ ਬਹੁਤ ਘੱਟ ਚਾਹੁਣ ਵਾਲੀਆਂ ਚੀਜ਼ਾਂ ਨੂੰ ਤੇ ਇੱਕ ਵਲਗਣਾ ਵਿੱਚ ਬੰਦ ਕਰਕੇ ਰੱਖ ਲਿਆ, ਕਿਉਂਕਿ ਉਹਨਾਂ ਦਾ ਟੀਚਾ ਸੀ Gurbani ਵਿਆਕਰਣ ਰਚਨ ਦਾ। ਤੇ ਫਿਰ ਉਹਨਾਂ ਦਾ ਜੋ 10 ਸਟੀਕ ਬਣਾਏ ਗੁਰੂ ਗ੍ਰੰਥ ਸਾਹਿਬ ਜੀ ਦਾ ਟੀਕਾਕਰਨ ਵਿੱਚ ਤੇ ਗੁਰ ਇਤਿਹਾਸ ਲਿਖਣ ਵਿੱਚ, ਜ਼ਿੰਦਗੀ ਦਾ ਇੱਕ ਇੱਕ ਪਲ ਉਹਨਾਂ ਨੇ ਉਹਦੇ ਲੇਖੇ ਲਾਇਆ ਸੀ। ਤੇ ਉਹਨਾਂ ਨੂੰ ਪਤਾ ਸੀ, ਜਿਵੇਂ ਸਾਡੇ ਅਚੇਤ ਮਨ ਵਿੱਚ ਇੱਕ ਸੁਨੇਹਾ ਪਹੁੰਚ ਗਿਆ ਹੋਏ ਕਿ ਭਾਈ ਜ਼ਿੰਦਗੀ ਦਾ ਇੱਕ ਵੀ ਪਲ ਛੱਡਣਾ ਨਹੀਂ। ਇਹੀ ਕਾਰਨ ਹੈ ਕਿ ਜਦੋਂ ਇਹ ਸਾਰਾ ਕੰਮ ਸੰਪੂਰਨ ਹੋਇਆ, ਉਸ ਤੋਂ ਬਾਅਦ ਪਾਰਕਿੰਸਨ ਰੋਗ ਨੇ ਜਕੜ ਲਿਆ ਸੀ, ਸਰੀਰ ਵੀ ਆਪਣੇ ਵੱਸ ਨਹੀਂ ਸੀ ਰਿਹਾ। ਉਹ ਸੋਚ ਅਜੇ ਵੀ ਦਿਮਾਗ ਵਿੱਚ ਨਿਰੰਤਰ ਚੱਲ ਰਹੀ ਸੀ, ਪਰ ਉਹਨੂੰ ਲਿਖਣ ਲਈ ਜਾਂ ਬੋਲਣ ਲਈ ਕੁਦਰਤ ਨੇ ਤਾਕਤ ਖੋਹ ਲਈ ਸੀ। ਉਸ ਹਾਲ ਵਿੱਚ ਜਾਣ ਤੋਂ ਰਤਾ ਕੁ ਪਹਿਲਾਂ ਦੀ ਝਾਤ ਮਾਰੀਏ ਕਿ ਕਿਸ ਢੰਗ ਨਾਲ ਆਪਣੀ ਜ਼ਿੰਦਗੀ ਨੂੰ ਉਹਨਾਂ ਨੇ ਵਕਤ ਦੇ ਨਾਲ ਬੰਨ੍ਹ ਲਿਆ ਸੀ। ਉਹਨਾਂ ਦੇ ਸਕੇ ਭਰਾ ਲਾਭ ਸਿੰਘ ਨੇ ਇੱਕ ਵਾਰ ਤਾਰ ਪਾਈ ਕਿ ਜ਼ਰੂਰੀ ਕੰਮ ਹੈ, ਜਵਾਬੀ ਤਾਰ ਭੇਜ ਦਿੱਤੀ ਕਿ ਫੌਰਨ ਆ ਜਾਓ। ਉਦੋਂ ਖਾਲਸਾ ਕਾਲਜ ਅੰਮ੍ਰਿਤਸਰ ਵਿੱਚ ਸਿੱਖ ਧਰਮ ਤੇ ਪੰਜਾਬੀ ਦੇ ਲੈਕਚਰਰ ਵਜੋਂ ਪ੍ਰੋਫੈਸਰ ਸਾਹਿਬ ਸਿੰਘ ਜੀ ਕੰਮ ਕਰ ਰਹੇ ਸਨ। ਲਾਭ ਸਿੰਘ ਜੀ 3 ਦਿਨ ਉਸ ਘਰ ਵਿੱਚ ਬੈਠੇ ਰਹੇ ਸਿਰਫ ਗੱਲ ਕਰਨ ਲਈ, ਜੋ ਬਹੁਤ ਅਹਿਮ ਸੀ। ਪਰ ਪ੍ਰੋਫੈਸਰ ਸਾਹਿਬ ਸਿੰਘ ਜੀ ਨੂੰ, ਯਾਨੀ ਮੇਰੇ ਨਾਨਾ ਜੀ ਨੂੰ, ਗੱਲ ਕਰਨ ਦੀ ਵਿਹਲ ਨਹੀਂ ਮਿਲੀ।
ਹੁਣ ਕਿਵੇਂ ਵਿਹਲ ਨਹੀਂ ਮਿਲੀ, ਜ਼ਰਾ ਇੱਥੇ ਝਾਤ ਮਾਰਦੇ ਹਾਂ ਕਿ ਸਵੇਰੇ 3 ਵਜੇ ਨਾਨਾ ਜੀ ਉੱਠਿਆ ਕਰਦੇ ਸਨ। ਜੰਗਲ ਪਾਣੀ ਤੋਂ ਬਾਅਦ ਨਹਾ ਧੋ ਕੇ ਯੋਗ ਜ਼ਰੂਰ ਕਰਦੇ ਸਨ। ਫਿਰ ਘਰ ਲਈ ਚੁਆਵਾਂ ਦੁੱਧ ਲੈਣ ਲਈ, ਜਿਸ ਨੂੰ ਉਹਨਾਂ ਨੇ ਸੈਰ ਦਾ ਵੀ ਨਾਮ ਦਿੱਤਾ ਹੋਇਆ ਸੀ, ਉਹ ਜਾਂਦੇ ਸਨ ਤੇ ਨਾਲੋਂ ਨਾਲ ਉਹ ਪਾਠ ਕਰਦੇ ਹੁੰਦੇ ਸਨ। ਉਸ ਸਮੇਂ ਗੱਲ ਬਿਲਕੁਲ ਹੀ ਨਹੀਂ ਸੀ ਕੀਤੀ ਜਾ ਸਕਦੀ। ਦੁੱਧ ਲਿਆਉਂਦੇ ਸਾਰ ਫਿਰ ਗੁਰਦੁਆਰੇ ਦੀ ਸੇਵਾ ਲਈ ਜਾਣਾ ਹੁੰਦਾ ਸੀ। ਉੱਥੇ ਇੱਕ ਸ਼ਬਦ ਦੀ ਕਥਾ ਕਰਨੀ ਹੁੰਦੀ ਸੀ, ਫਿਰ ਅਰਦਾਸ ਕਰਨੀ ਹੁੰਦੀ ਸੀ। ਉਸ ਤੋਂ ਬਾਅਦ ਮਿਣਤੀ ਦਾ ਸਿਰਫ ਥੋੜ੍ਹਾ ਜਿਹਾ ਨਾਸ਼ਤਾ ਕਰਨਾ ਹੁੰਦਾ ਸੀ। ਉਸ ਨਾਸ਼ਤੇ ਦੌਰਾਨ ਉਹਨਾਂ ਨੇ ਜੋ ਮਨ ਵਿੱਚ ਗੁੰਝਲਾਂ ਹੁੰਦੀਆਂ ਸੀ Gurbani ਵਿਚਲੀਆਂ, ਉਹ ਸਾਰੀਆਂ ਉਲਝਾਉਣੀਆਂ ਉਹਨਾਂ ਨੇ ਸੁਲਝਾਉਣ ਵਾਲੇ ਪਾਸੇ ਨੂੰ ਤੁਰਨਾ ਹੁੰਦਾ ਸੀ। ਇਸੇ ਕਾਰਨ ਉਦੋਂ ਤਾਂ ਗੱਲ ਹੋ ਹੀ ਨਹੀਂ ਸੀ ਸਕਦੀ। ਤੇ ਨਾਸ਼ਤਾ ਮੁੱਕਦੇ ਸਾਰ ਉਹਨਾਂ ਨੇ ਕਾਲਜ ਪਹੁੰਚਣਾ ਹੁੰਦਾ ਸੀ। ਕਾਲਜ ਤੋਂ ਆਉਂਦੇ ਸਾਰ ਰੋਟੀ ਖਾ ਕੇ 1 ਘੰਟੇ ਲਈ ਉਹਨਾਂ ਨੇ ਲੇਟਣਾ ਹੁੰਦਾ ਸੀ। ਰੋਟੀ ਦੌਰਾਨ ਫਿਰ ਉਹੀ ਕੁਛ ਕਿ ਕਿਤੇ ਸਿਹਾਰੀ ਏ, ਕਿਤੇ ਔਂਕੜ ਏ, ਕੀ ਕੁਝ ਸਮਝਾਉਣਾ ਚਾਹਿਆ ਸਾਨੂੰ ਗੁਰੂ ਸਾਹਿਬ ਨੇ, ਉਸੇ ਵਿੱਚ ਉਹ ਆਪਣੇ ਆਪ ਨੂੰ ਰੁਝੇਵਿਆਂ ਦੇ ਵਿੱਚ ਦਫਨ ਕਰ ਲਿਆ ਕਰਦੇ ਸਨ। ਫਿਰ ਜਦੋਂ ਹੀ ਉਹਨਾਂ ਨੇ ਉੱਠਣਾ, 1 ਘੰਟੇ ਲੇਟਣ ਤੋਂ ਬਾਅਦ ਫਿਰ ਟੀਕੇ ਦਾ ਕੰਮ ਸ਼ੁਰੂ ਕਰ ਦੇਣਾ। ਸ਼ਾਮ ਤੱਕ ਲਗਾਤਾਰ ਬਿਨਾਂ ਹਿੱਲਿਆਂ, ਬਿਨਾਂ ਕੁਝ ਮੂੰਹ ਵਿੱਚ ਪਾਇਆਂ ਉਹਨਾਂ ਨੇ ਉਦੋਂ ਤੱਕ ਬੈਠਣਾ ਜਦੋਂ ਤੱਕ ਗੁਰਦੁਆਰੇ ਜਾਣ ਦਾ ਵਕਤ ਨਾ ਹੋ ਜਾਣਾ। ਟੀਕਾ ਉੱਥੇ ਲਿਖ ਕੇ ਫਿਰ ਉਸ ਤੋਂ ਬਾਅਦ ਗੁਰਦੁਆਰੇ ਜਾਣਾ। ਉਸ ਤੋਂ ਬਾਅਦ ਪ੍ਰੋਫੈਸਰ ਵਰਿਆਮ ਸਿੰਘ ਜੀ ਦੇ ਨਾਲ ਕੁਝ ਕੁ ਸੈਰ ਕਰਨੀ ਤੇ ਉਸ ਸੈਰ ਦੇ ਦੌਰਾਨ ਵੀ ਸਾਰੀ ਵਿਚਾਰ ਵਟਾਂਦਰਾ ਇਸੇ ਪੱਖ ਨਾਲ ਹੀ ਜੁੜਿਆ ਰਹਿੰਦਾ। ਤੇ ਫਿਰ ਉਸ ਤੋਂ ਬਾਅਦ ਰੋਟੀ ਖਾ ਕੇ ਪੂਰੇ 9 ਵਜੇ ਉਹਨਾਂ ਨੇ ਲੇਟ ਜਾਣਾ ਹੁੰਦਾ ਸੀ। ਯਾਨੀ ਪ੍ਰੋਗਰਾਮ ਨਿਸ਼ਚਿਤ ਸੀ, ਆਪਣਾ ਸਾਰਾ ਸਮਾਂ ਘੜੀ ਨਾਲ ਬੰਨ੍ਹਿਆ ਸੀ। ਇਹ ਬਕਾਇਦਗੀ ਗਜ਼ਬ ਦੀ ਸੀ, ਕਿਉਂਕਿ ਉਹਨਾਂ ਇਹ ਮੰਨ ਲਿਆ ਸੀ ਮੇਰਾ ਸਮਾਂ ਜ਼ਿੰਦਗੀ ਦਾ ਸੀਮਤ ਹੈ ਤੇ ਉਸ ਦਾ ਇੱਕ ਵੀ ਪਲ ਜੋ ਬੇਸ਼ਕੀਮਤੀ ਹੈ ਜ਼ਾਇਆ ਹੋਣਾ ਨਹੀਂ ਚਾਹੀਦਾ। ਪਾਠ ਵੇਲੇ ਤੇ ਗੱਲ ਕਰਨ ਦਾ ਕੋਈ ਮਤਲਬ ਹੀ ਨਹੀਂ ਸੀ, ਪਰ ਲਿਖਣ ਪੜ੍ਹਨ ਵੇਲੇ ਤਾਂ ਮਤਲਬ ਹੀ ਨਹੀਂ ਕਿ ਕੋਈ ਗੱਲ ਕਰਨ ਲਈ ਨੇੜੇ ਉੱਥੇ ਫਟਕ ਵੀ ਸਕਦਾ। ਤੇ ਫਿਰ ਟਹਿਲਣ ਵੇਲੇ ਜਦੋਂ ਪਾਠ ਨਾ ਵੀ ਕਰਦੇ ਹੋਣ, ਹਮੇਸ਼ਾ ਹੀ ਪਾਠ ਦੀ ਕੋਈ ਨਾ ਕੋਈ ਅੜਾਉਣੀ ਹੱਲ ਕਰਦੇ ਹੁੰਦੇ ਸਨ। ਇਸ ਲਈ ਉਦੋਂ ਵੀ ਕਿਸੇ ਦਾ ਇੰਨਾ ਜਿਗਰਾ ਹੀ ਨਹੀਂ ਸੀ ਕਿ ਉਹਨਾਂ ਨਾਲ ਗੱਲ ਕਰ ਸਕਦਾ, ਫਿਰ ਗੱਲ ਕਰਦਾ ਤਾਂ ਕੋਈ ਕਿਵੇਂ ਕਰਦਾ। ਕੁਝ ਚਿਰ ਬਾਣੀਆਂ ਦੇ ਸਟੀਕ ਕਰਨ ਪਿੱਛੋਂ ਜਦੋਂ ਉਹਨਾਂ ਦੇ ਅੰਦਰ ਇਹ ਫੈਸਲਾ ਉਹਨਾਂ ਨੇ ਕੀਤਾ, ਆਪਣੇ ਅੰਦਰੋਂ ਹੀ ਉਹਨਾਂ ਦੇ ਫੁਰਨਾ ਫੁਰਿਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਾਰੇ ਦੇ ਸਾਰੇ ਦਾ ਸਟੀਕ ਆਪਾਂ ਕਰਨਾ ਜੇ, ਉਸ ਤੋਂ ਬਾਅਦ ਉਹਨਾਂ ਨੇ ਰੱਬੀ ਹੁਕਮ ਮੰਨਿਆ ਸੀ। ਤੇ ਉਸ ਤੋਂ ਬਾਅਦ ਤਾਂ ਫਿਰ ਦੀ ਜ਼ਿੰਦਗੀ ਦੇ ਵਿੱਚ ਕੋਈ ਵਿਰਲਾ ਹੀ ਹੋਣਾ ਜਿਹੜਾ ਕਹਿ ਸਕੇ ਕਿ ਉਹਨਾਂ ਨੇ 5 ਜਾਂ 10 ਮਿੰਟ ਉਹਨਾਂ ਦੀ ਜ਼ਿੰਦਗੀ ਚੋਂ ਚੁਰਾਏ ਹੋਣ, ਵਰਨਾ ਪਲ ਪਲ ਸਿੱਖ ਕੌਮ ਨੂੰ ਸਮਰਪਿਤ ਕੀਤਾ ਸੀ। ਇੱਕ ਖਰਵਾ ਜਿਹਾ ਉਛਾੜ ਆਪਣੇ ਚੁਫੇਰੇ ਚਾੜ੍ਹ ਲਿਆ ਸੀ। ਗੱਲ ਕਰਨੀ ਤਾਂ ਸਿਰਫ ਦੋ ਟੁੱਕ ਤੇ ਰੁੱਖੀ, ਤਾਂ ਕਿ ਕੋਈ ਅਗਲੀ ਗੱਲ ਕਰਨਾ ਚਾਹਵੇ ਹੀ ਨਾ, ਤੇ ਜੇ ਕੋਈ ਮੰਦੀ ਗੱਲ ਕੰਨ ਵਿੱਚ ਪਾਉਣ ਦੀ ਕੋਸ਼ਿਸ਼ ਵੀ ਕਰਦਾ ਤਾਂ ਉਹ ਸਿਰ ਝਟਕਾ ਕੇ ਤੁਰ ਪਿਆ ਕਰਦੇ ਸਨ। ਤੇ ਫਿਰ ਕਦੇ ਜੇ ਕੋਈ ਚੰਗੀ ਗੱਲ ਕਰਨ ਵੀ ਰੁਕਦਾ ਸੀ ਤਾਂ ਉਹ ਵੀ ਸਿਰਫ ਦੋ ਟੁੱਕ ਤੇ ਇਸ ਤੋਂ ਅਗਾਂਹ ਨਹੀਂ, ਤੇ ਇਹ ਸਪਸ਼ਟ ਕਹਿ ਦੇਣਾ, ਮੇਰਾ ਵਕਤ ਗੁਰੂ ਨੂੰ ਸਮਰਪਿਤ ਹੈ, ਮੇਰਾ ਜ਼ਾਇਆ ਵਕਤ ਨਾ ਕਰੋ ਤੇ ਨਾ ਮੇਰੇ ਨਾਲ ਚੰਬੜੇ ਰਹੋ। ਇਹ ਹੁੰਦੀ ਜੇ ਇੱਕ ਪ੍ਰਤ ਲਗਨ, ਨਿਰੰਤਰ ਸਿਰੜ। ਇਹਦੇ ਵਿੱਚ ਸ਼ਾਇਦ ਕਈਆਂ ਨੂੰ ਇਹ ਕੁਛ ਲੱਗੇ ਅਜੀਬ, ਪਰ ਇਸ ਤਰੀਕੇ ਦਾ ਜੋ ਜੀਵਨ ਸੀ ਸਮਰਪਿਤ ਗੁਰੂ ਨੂੰ, ਉਹਦੇ ਅੰਦਰ ਝਾਤ ਮਾਰਨ ਲਈ ਇੱਕ ਹੋਰ ਜ਼ਰੂਰ ਅਹਿਮ ਗੱਲ, ਜਿਸ ਦੇ ਗਵਾਹ ਮੇਰੇ ਪਾਪਾ ਜੀ ਪ੍ਰੋਫੈਸਰ ਪ੍ਰੀਤਮ ਸਿੰਘ ਜੀ ਵੀ ਸਨ, ਜ਼ਰਾ ਉਸ ਬਾਬਤ ਵੀ ਧਿਆਨ ਕਰੀਏ। ਪੰਜਾਬ ਦੇ ਸਕੂਲ ਐਜੂਕੇਸ਼ਨ ਬੋਰਡ ਨੇ ਉਦੋਂ ਮਨ ਬਣਾਇਆ ਸੀ ਕਿ ਪ੍ਰੋਫੈਸਰ ਸਾਹਿਬ ਸਿੰਘ ਜੀ ਕੋਲੋਂ ਪੰਜਾਬੀ ਵਿਆਕਰਨਾਂ ਦਾ ਸੈੱਟ ਤਿਆਰ ਕਰਵਾਉਣਾ, ਤੇ ਉਦੋਂ ਇਸ ਕੰਮ ਲੈਣ ਨੂੰ ਉਹਨਾਂ ਨੂੰ ਕਿਹਾ ਗਿਆ ਕਿ ਪ੍ਰੋਫੈਸਰ ਪ੍ਰੀਤਮ ਸਿੰਘ ਜੀ ਨੂੰ ਕਿ ਤੁਸੀਂ ਜਾ ਕੇ ਮਨਾਓ, ਕਿਉਂਕਿ ਹੋਰ ਤਾਂ ਕਿਸੇ ਦੀ ਉਹ ਮੰਨਦੇ ਹੀ ਨਹੀਂ, ਸੁਣਦੇ ਹੀ ਨਹੀਂ, ਨਾ ਸਮਾਂ ਦਿੰਦੇ ਨੇ। ਪਰ ਮੇਰੇ ਪਾਪਾ ਜੀ ਨਾਲ ਉਹ ਵਿਚਾਰ ਵਟਾਂਦਰਾ ਜਦੋਂ ਕਰਦੇ ਸਨ ਤੇ ਉਹਨਾਂ ਦੀ ਗੱਲ ਬੜੀ ਨੀਝ ਨਾਲ, ਧਿਆਨ ਨਾਲ ਸੁਣਿਆ ਕਰਦੇ ਸਨ। ਉਹਨਾਂ ਸਮਿਆਂ ਵਿੱਚ ਪ੍ਰੋਫੈਸਰ ਸਾਹਿਬ ਸਿੰਘ ਜੀ ਮੇਰੇ ਮਾਮਾ ਜੀ ਡਾਕਟਰ ਦਲਜੀਤ ਸਿੰਘ ਦੇ ਨਾਲ ਹੀ ਰਿਹਾ ਕਰਦੇ ਸਨ ਪਟਿਆਲੇ ਦੇ ਵਿੱਚ, ਤੇ ਮੇਰੇ ਪਾਪਾ ਜੀ ਉਦੋਂ ਗੌਰਮੈਂਟ ਕਾਲਜ ਲੁਧਿਆਣਾ ਦੇ ਵਿੱਚ ਪ੍ਰਿੰਸੀਪਲ ਸਨ। ਸੋ ਉਹਨਾਂ ਨੇ ਚਿੱਠੀ ਲਿਖੀ ਮੇਰੇ ਨਾਨਾ ਜੀ ਨੂੰ ਕਿ ਇਸ ਦਿਨ ਮੈਂ ਪਟਿਆਲੇ ਆਵਾਂਗਾ ਤੇ ਮੈਂ ਇੱਕ ਨਿੱਕੀ ਜਿਹੀ ਗੱਲ ਕਰਨਾ ਚਾਹੁੰਦਾ। ਸੋ ਉਦੋਂ ਉਹਨਾਂ ਨੇ ਇੱਕ ਗੱਲ ਸਪਸ਼ਟ ਕਰ ਦਿੱਤੀ ਵਿੱਚ ਚਿੱਠੀ ਦੇ ਵਿੱਚ ਕਿ ਭਈ ਜੇ ਬੋਰਡ ਵੱਲੋਂ ਕੋਈ ਵਿਆਕਰਨਾਂ ਦੀ ਤਿਆਰੀ ਲਈ ਚਿੱਠੀ ਆਵੇ ਤਾਂ ਮੇਰੇ ਨਾਲ ਗੱਲ ਕਰਨ ਤੋਂ ਪਹਿਲਾਂ ਨਾ ਨਾ ਕਿਤੇ ਕਰ ਦੇਣਾ। ਪਾਪਾ ਜੀ ਨੇ ਇਹ ਵੀ ਦੱਸਿਆ ਕਿ ਉਸ ਵਾਸਤੇ 20,000 ਰੁਪਏ ਉਹਨਾਂ ਨੇ ਦੇਣੇ ਮੰਨੇ ਨੇ, ਯਾਨੀ ਉਹਨਾਂ ਸਮਿਆਂ ਵਿੱਚ ਜਦੋਂ ਕੇਵਲ 70 ਰੁਪਏ ਦੇ ਉੱਤੇ ਉਹਨਾਂ ਦੀ ਤਨਖਾਹ ਦੇ ਨਾਲ ਉਹ ਗੁਜ਼ਾਰਾ ਕਰ ਰਹੇ ਸਨ, 20,000, ਸਾਧ ਸੰਗਤ ਜੀ ਸਮਝ ਸਕਦੇ ਹੋ ਕਿ ਉਸ ਸਮੇਂ ਉਹਦਾ ਮਾਇਨਾ ਹੋਏਗਾ।
ਤੇ ਪਾਪਾ ਜੀ ਦੱਸਦੇ ਨੇ ਕਿ ਜਦੋਂ ਮੈਂ ਪਟਿਆਲੇ ਪਹੁੰਚਿਆ, ਜਦੋਂ ਗੱਲ ਸਿਰਫ ਸ਼ੁਰੂ ਹੀ ਕੀਤੀ ਤਾਂ ਦੋ ਟੁੱਕ ਗੱਲ ਮੇਰੇ ਨਾਨਾ ਜੀ ਨੇ ਉਹਨਾਂ ਨੂੰ ਕਿਹਾ ਕਿ ਮੈਂ ਤਾਂ ਭਾਈ ਉਸ ਚਿੱਠੀ ਦਾ ਜਵਾਬ ਲਿਖ ਕੇ ਦੇ ਦਿੱਤਾ ਕਿ ਮੇਰੇ ਕੋਲ ਇਸ ਕੰਮ ਲਈ ਕੋਈ ਵਿਹਲ ਨਹੀਂ। ਤੇ ਫਿਰ ਕਹਿਣ ਲੱਗੇ, ਪ੍ਰੀਤਮ ਸਿੰਘ ਜੀ, ਇਸ ਸਰੀਰ ਦਾ ਕੋਈ ਭਰਵਾਸਾ ਨਹੀਂ ਹੈ, ਕਿਸ ਵੇਲੇ ਜਵਾਬ ਦੇ ਜਾਏ। ਮੈਂ Gurbani ਵਿਆਕਰਨ ਦਾ ਸੰਕਲਪ ਕੀਤਾ ਸੀ, ਜੋ ਗੁਰੂ ਪਾਤਸ਼ਾਹ ਨੇ ਸਿਰੇ ਚਾੜ੍ਹ ਦਿੱਤਾ। ਗੁਰੂ ਗ੍ਰੰਥ ਸਾਹਿਬ ਦੇ ਟੀਕੇ ਤੇ ਗੁਰ ਇਤਿਹਾਸ ਬਾਰੇ ਹੁਣ ਸੰਕਲਪ ਬਣਿਆ ਹੋਇਆ। ਜੇ ਮੈਂ ਪੈਸਿਆਂ ਪਿੱਛੇ ਕੋਈ ਕੰਮ ਕਰਨਾ ਹੁੰਦਾ ਤਾਂ ਇਹ ਕੰਮ ਕਦੇ ਹੋ ਹੀ ਨਹੀਂ ਸੀ ਸਕਣੇ। ਇਹ ਤਾਂ ਗੁਰੂ ਦੀ ਮਿਹਰ ਹੁੰਦੀ ਜੇ, ਤੇ ਇਹ ਮਿਹਰ ਪ੍ਰਾਪਤ ਕਰਨ ਵੱਲ ਹੀ ਸਿਰਫ ਮੇਰਾ ਧਿਆਨ ਏ। ਮੇਰੇ ਪਾਸ ਇੱਕ ਇੱਕ ਪਲ ਜੋ ਜ਼ਿੰਦਗੀ ਦਾ ਬਚਿਆ ਏ, ਉਹ ਸਿਰਫ ਗੁਰੂ ਲਈ ਏ। ਵਿਆਕਰਣ ਲਈ ਲਿਖ ਕੇ ਪੈਸੇ ਕਮਾਉਣ ਵਾਲੇ ਬੇਅੰਤ ਲੋਕ ਹੋਣਗੇ, ਉਹ ਲਿਖੀ ਜਾਣ। ਮੈਨੂੰ ਪੈਸੇ ਦਾ ਮੋਹ ਹੁੰਦਾ ਤਾਂ ਇੱਥੇ ਤੱਕ ਮੈਂ ਅੱਪੜ ਹੀ ਨਹੀਂ ਸਕਦਾ। ਇਹ ਅਜੀਬ ਹੀ ਸਬੱਬ ਏ, ਕਮਾਲ ਵੇਖਿਆ ਜਾ ਸਕਦਾ ਵਾਪਰਦਾ ਕਿ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਰਪਣ ਤੇ 10 ਗੁਰੂ ਸਾਹਿਬਾਨਾਂ ਦੇ ਸਾਰੀ ਜੀਵਨ ਗਾਥਾ ਜਦੋਂ ਲਿਖੀ, ਉਸ ਫਰਮੇ ਤੋਂ ਵਿਹਲੇ ਹੁੰਦੇ ਸਾਰ ਹੀ ਪਾਰਕਿੰਸਨ ਰੋਗ ਨੇ ਘੇਰ ਲਿਆ ਸੀ। ਇੱਕ ਗਜ਼ਬ ਦੀ ਗੱਲ ਹੋਰ ਜ਼ਰੂਰ ਸਾਂਝੀ ਕਰਨਾ ਚਾਹੁੰਦੀ ਹਾਂ ਕਿ ਜੋ ਲਗਨ ਜਿਸ ਬਾਬਤ ਮੈਂ ਗੱਲ ਕਰ ਰਹੀ ਹਾਂ, ਕਿੰਨੀ ਕੁ ਡੂੰਘੀ ਮਨ ਦੇ ਅੰਦਰ ਤੱਕ, ਧੁਰ ਅੰਦਰ ਤੱਕ ਹੋਏਗੀ। ਬਤੌਰ ਇੱਕ ਡਾਕਟਰ ਦੱਸ ਰਹੀ ਹਾਂ ਕਿ ਉਸ ਹਾਲ ਵਿੱਚ ਪਹੁੰਚਿਆ ਬੰਦਾ ਜਿੱਥੇ ਸੁੱਧ ਬੁੱਧ ਵੀ ਰਹੀ ਨਾ ਹੋਵੇ ਪੂਰਨ ਰੂਪ ਵਿੱਚ, ਬੰਦਾ ਹੋਰ ਬਹੁਤ ਕੁਛ ਇੱਧਰ ਉੱਧਰ ਦਾ ਬੋਲ ਸਕਦਾ ਹੈ। ਪਰ ਉਦੋਂ ਅੰਮ੍ਰਿਤਸਰ ਰਹਿੰਦੇ ਸਨ, ਡਾਕਟਰ ਦਲਜੀਤ ਦੇ ਮੇਰੇ ਮਾਮਾ ਜੀ ਦੇ ਘਰ ਬਿਸਤਰੇ ਤੇ ਪਏ ਸਨ। ਰੋਗ ਨੇ ਲਗਭਗ ਸਾਰੀ ਹੋਈ ਸੁੱਧ ਬੁੱਧ ਗਾਇਬ ਕੀਤੀ ਹੋਈ ਸੀ। ਤੇ ਪਾਪਾ ਜੀ ਦੱਸਦੇ ਨੇ ਕਿ ਮੈਂ ਉਹਨਾਂ ਦੇ ਕੋਲ ਇੱਕ ਦਿਨ ਕਮਰੇ 'ਚ ਪਿਆ ਗਏ, ਜਦੋਂ ਪਏ ਹੋਏ ਸਨ, ਕੋਲ ਗਿਆ ਤੇ ਕੰਨ ਵਿੱਚ ਐਵੇਂ ਹੀ ਗੱਲ ਕਰਕੇ ਦੇਖਣੀ ਚਾਹੀ ਕਿ ਹੁਣ ਜਦੋਂ ਸੁੱਧ ਬੁੱਧ ਵੀ ਨਹੀਂ ਤਾਂ ਦੇਖੀਏ ਕੀ ਵਿਚਾਰਾਂ ਮਨ ਵਿੱਚ ਉਪਜ ਰਹੀਆਂ ਨੇ। ਕੰਨਾਂ ਦੇ ਨੇੜੇ ਹੋ ਕੇ ਉੱਚੀ ਸਾਰੀ ਕਹਿਣ ਲੱਗੇ, ਮਿਸ਼ਨਰੀ ਕਾਲਜ ਵਾਲੇ ਕਹਿੰਦੇ ਨੇ ਪ੍ਰੋਫੈਸਰ ਸਾਹਿਬ ਸਾਡੀਆਂ ਕਲਾਸਾਂ ਲੈ ਲਿਆ ਕਰਨਗੇ। ਯਾਨੀ ਟੋਹਣਾ ਚਾਹਿਆ ਸੀ ਕਿ ਇਸ ਹਾਲ ਵਿੱਚ, ਕਿਉਂਕਿ ਉਹ ਤਾਂ ਉੱਠਣ ਵਾਲੇ ਹਾਲਤ ਵਿੱਚ ਵੀ ਇਕੱਲੇ ਨਹੀਂ ਸਨ, ਸਹਾਰਾ ਦੇ ਕੇ ਉਠਾਉਣਾ ਪੈਂਦਾ ਸੀ। ਪਤਾ ਜੇ ਤੁਰੰਤ ਜਵਾਬ ਕੀ ਆਇਆ? ਜ਼ਰੂਰ ਲਵਾਂਗਾ, ਬੱਚਿਆਂ ਨੂੰ ਪੜ੍ਹਾਉਣਾ ਜੇ, ਅਸੀਂ ਅਗਲੀ ਪਨੀਰੀ ਤਿਆਰ ਕਰਨੀ ਹੈ।
ਤੇ ਪਾਪਾ ਜੀ ਨੇ ਪੁੱਛਿਆ, "ਕਿਹੜਾ ਪਰਚਾ ਪੜ੍ਹਾਓਗੇ?" ਅੱਗੋਂ ਕਹਿਣ ਲੱਗੇ, "ਜਿਹੜਾ ਵੀ ਉਹ ਕਹਿਣਗੇ, ਮੈਨੂੰ ਤਾਂ ਬਿਲਕੁਲ ਹੀ ਕਿਸੇ ਪਾਸਿਓਂ ਵੀ ਕੋਈ ਅੜਚਨ ਨਹੀਂ, ਮੈਂ ਤਾਂ ਗੁਰੂ ਦਾ ਸੁਨੇਹਾ ਪਹੁੰਚਾਉਣਾ ਜੇ।" ਫਿਰ ਕਹਿਣ ਲੱਗੇ ਪਾਪਾ ਜੀ, "ਅੱਛਾ, ਕਦੋਂ ਸ਼ੁਰੂ ਕਰੋਗੇ?" ਪਤਾ ਜੇ ਸਾਧ ਸੰਗਤ ਜੀ, ਉਦੋਂ ਜੋ ਜਵਾਬ ਕੀ ਦਿੱਤਾ ਮੇਰੇ ਨਾਨਾ ਜੀ ਨੇ? "ਹੁਣੇ ਹੀ ਚੱਲੋ ਨਾ, ਹੁਣੇ ਹੀ ਚੱਲੋ।" ਤੇ ਫਿਰ ਉਹ ਪੂਰਾ ਜ਼ੋਰ ਲਾ ਕੇ ਮੰਜੇ ਤੋਂ ਉੱਠਣਾ ਸ਼ੁਰੂ ਹੋ ਗਏ। ਸਹਾਰਾ ਦੇ ਕੇ ਬਿਠਾਇਆ ਤੇ ਪਾਪਾ ਜੀ ਕਹਿਣ ਲੱਗੇ, "ਕਿੰਨੇ ਪੈਸੇ ਲਵੋਗੇ?" ਕਹਿਣ ਲੱਗੇ, "ਅੱਗੇ ਵੀ ਮਹੀਨੇ ਦੇ 200 ਹੀ ਲੈਂਦਾ ਸਾਂ, ਹੁਣ ਵੀ ਓਨੇ ਹੀ ਲਵਾਂਗਾ।" ਤੇ ਪਾਪਾ ਜੀ ਕਹਿਣ ਲੱਗੇ, "ਲੋਕੀ ਸਾਰੇ ਤੁਹਾਡੇ ਤੇ ਨਾਰਾਜ਼ ਹੋ ਗਏ ਨੇ, ਜਿੰਨੇ ਹੋਰ ਪੜ੍ਹਾਉਣ ਵਾਲੇ ਪ੍ਰੋਫੈਸਰ ਨੇ ਤੁਹਾਡੇ ਬਾਰੇ ਬਹੁਤ ਮੰਦੇ ਸ਼ਬਦ ਬੋਲਦੇ, ਬਦਖੋਈ ਕਰਦੇ ਨੇ ਕਿ ਤੁਸੀਂ ਕੀਮਤ ਘਟਾ ਰਹੇ ਹੋ। ਉਹ ਇਸੇ ਹੀ ਲੈਕਚਰਾਂ ਦੀ 3000 ਤੋਂ 3500 ਰੁਪਇਆ ਲੈਣਾ ਚਾਹੁੰਦੇ ਨੇ ਤੇ ਤੁਸੀਂ ਹੋਰਨਾਂ ਦੀ ਬੇਕਦਰੀ ਕਰਦੇ ਹੋ, ਤੁਸੀਂ ਸਿਰਫ 200 ਤੇ ਹੀ ਅੜੇ ਹੋਏ ਹੋ।" ਪਤਾ ਜੇ ਨਾਨਾ ਜੀ ਨੇ ਕੀ ਜਵਾਬ ਦਿੱਤਾ? "ਮੈਂ ਵੱਧ ਪੈਸੇ ਤਾਂ ਲੈਣੇ ਨਹੀਂ, ਬਿਲਕੁਲ ਨਹੀਂ, ਕਿਉਂਕਿ ਮੈਂ ਜਵਾਬਦੇਹ ਆਪਣੇ ਗੁਰੂ ਦੇ ਕੋਲ ਹਾਂ। ਸਿਰਫ ਇੱਕ ਰਿਕਸ਼ੇ ਦਾ ਖਰਚ ਜੇ ਦੇ ਸਕਦੇ ਹੋਏ ਦੇ ਦੇਣ, ਘਰ ਦੀ ਰੋਟੀ ਰੋਜ਼ੀ ਫਿਰ ਉਹਨਾਂ 200 'ਚ ਸਾਡੀ ਹੋ ਜਾਏਗੀ ਪੂਰੀ।" ਖਿਮਾ ਕਰਿਓ ਸਾਧ ਸੰਗਤ ਜੀ, ਥੋੜ੍ਹਾ ਜਿਹਾ ਗੱਚ ਭਰ ਗਿਆ। ਅੱਗੋਂ ਪਾਪਾ ਜੀ ਨੇ ਕਿਹਾ, "ਫਿਰ ਹੋਵੋ ਤਿਆਰ, ਚੱਲੀਏ।" ਨਾਨਾ ਜੀ ਨੇ ਪੱਗ ਮੰਗਵਾਈ, ਫਿਰ ਨਾਲ ਉਹਨਾਂ ਦੇ ਸਹਾਰਾ ਦੇ ਕੇ ਮੇਰੇ ਮਾਮਾ ਜੀ ਦਲਜੀਤ ਸਿੰਘ ਜੀ ਨੇ ਤੇ ਪਾਪਾ ਜੀ ਪ੍ਰੋਫੈਸਰ ਪ੍ਰੀਤਮ ਸਿੰਘ ਜੀ ਨੇ ਉਹਨਾਂ ਨੂੰ ਦੋਨੋਂ ਪਾਸਿਓਂ ਫੜ ਕੇ ਫਿਰ ਪੱਗ ਬੰਨ੍ਹੀ ਤੇ ਫਿਰ ਸਹਾਰਾ ਦੇ ਕੇ ਦੋਨਾਂ ਨੇ ਉਹਨਾਂ ਨੂੰ ਕਾਰ ਵਿੱਚ ਜਾ ਬਿਠਾਇਆ। ਤੇ ਓਨੀ ਦੇਰ ਵਿੱਚ ਬੈਠਦੇ ਸਾਰ ਤੱਕ ਉਹ ਭੁੱਲ ਚੁੱਕੇ ਸਨ ਕੀ ਗੱਲ ਕਰਕੇ ਉੱਠੇ ਸਨ, ਕਿਉਂ ਤਿਆਰ ਹੋਏ ਸਨ, ਕਿਉਂਕਿ ਦਿਮਾਗ ਉਦੋਂ ਸਾਥ ਨਹੀਂ ਸੀ ਦੇ ਰਿਹਾ। ਪਾਪਾ ਜੀ ਤੇ ਮਾਮਾ ਜੀ ਉਹਨਾਂ ਨੂੰ ਦਰਬਾਰ ਸਾਹਿਬ ਲੈ ਗਏ। ਉਦੋਂ ਤੱਕ ਬਿਲਕੁਲ ਸਭ ਪਾਸਿਓਂ ਭੁੱਲ ਚੁੱਕੇ ਸਨ ਕਿਉਂ ਤੇ ਕਿਸ ਕਾਰਨ ਲਈ ਨਿਕਲੇ ਸਨ। ਤੇ ਜਿਹੜੇ ਉਹਨਾਂ ਦੇ ਉਸ ਦਿਮਾਗੀ ਸੰਘਰਸ਼ ਨੇ ਬਿਮਾਰੀ ਨੂੰ ਪਿਛਾਂਹ ਧੱਕ ਕੇ ਗੱਲ ਕੀਤੀ, ਉਹ ਸਪਸ਼ਟ ਦੱਸਦੀ ਏ ਕਿ ਇੰਨਾ ਦਿਮਾਗ ਖਤਮ ਹੋਣ ਦੇ ਬਾਅਦ ਵੀ ਉਹਨਾਂ ਦੀ ਸੋਚ ਵਿੱਚ ਵਿਗਾੜ ਨਹੀਂ ਸੀ, ਨਾ ਕਿਸੇ ਕਿਸਮ ਦਾ ਲਾਲਚ ਸੀ। ਸਿਰਫ ਇੱਕੋ ਹੀ ਲੋਰ ਦੇ ਵਿੱਚ ਉਹ ਉੱਥੇ ਹੀ ਬੈਠੇ ਸਨ ਕਿ ਮੈਂ ਅਗਲੀ ਪਨੀਰੀ ਤੱਕ ਉਹ ਜਾਣਕਾਰੀ ਜ਼ਰੂਰ ਪਹੁੰਚਾਉਣੀ ਹੈ ਤੇ ਮੈਂ ਕਦੇ ਵੀ ਇਸ ਵਾਸਤੇ ਕਦੇ ਨਾ ਕਰਨੀ ਹੀ ਨਹੀਂ। ਸੋ ਉਸ ਜਿਹੜੀ ਗੱਲ ਨੂੰ ਸ਼ਾਇਦ ਕਿਸੇ ਨੇ ਵੇਖੀ ਸੁਣੀ ਨਾ ਹੋਵੇ, ਉਹ ਸਮਾਧੀ ਦੇ ਵਿੱਚ ਜਿਸ ਢੰਗ ਦੇ ਉਸ ਸਮੇਂ ਬੈਠੇ ਸਨ, ਇੱਕ ਨੀਮ ਬੇਹੋਸ਼ੀ ਵਿੱਚ ਬੈਠਾ ਬੰਦਾ ਕੀ ਉਹੀ ਗੱਲ ਕਰ ਸਕਦਾ ਜੇ ਜੋ ਪੂਰੀ ਹੋਸ਼ ਵਿੱਚ ਕਰਦਾ ਹੋਏ? ਇਹਦਾ ਮਤਲਬ ਤਾਂ ਸਪਸ਼ਟ ਹੈ, ਕਿੰਨੇ ਖਰੇ ਤੇ ਨਿਰਲੇਪ ਸਨ। ਕੋਈ ਵਿਰਲਾ ਹੀ ਇਸ ਪੱਧਰ ਦਾ ਹੋ ਸਕਦਾ ਹੈ। ਸਾਧ ਸੰਗਤ ਜੀ, ਫਿਰ ਆਪਾਂ ਇੱਕ ਹੋਰ ਉਹਨਾਂ ਦੇ ਜ਼ਿੰਦਗੀ ਦੇ ਪਹਿਲੂ 'ਚ ਝਾਤ ਮਾਰਾਂਗੇ। ਅੱਜ ਲਈ ਇੰਨਾ ਹੀ। ਮਿਲਦੇ ਹਾਂ ਜੀ ਕੱਲ੍ਹ ਫਿਰ। ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।